ਹਾਂਜੀ, ਨਗਰ ਨਿਵਾਸੀ, ਟੂਰਨਾਮੈਂਟ ਕਮੇਟੀ, ਸਾਰੇ ਸੱਜਣ ਮਿੱਤਰ, ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਜੀ ਹੋ ਜਾਂਦਾ, ਪਹਿਲਾ ਕੰਮ ਸੀ, ਨਵਾਂ ਕੰਮ ਸੀ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਵੀ ਤੁਸੀਂ ਸਾਨੂੰ ਇੱਕ ਸੇਧ ਦਿੱਤੀ ਇੱਥੇ ਆ ਕੇ, ਬਹੁਤ ਬਹੁਤ ਧੰਨਵਾਦ। ਕਿਉਂਕਿ ਆਪਾਂ ਜਿਹੜਾ ਕਬੱਡੀ ਦਾ ਟੂਰਨਾਮੈਂਟ ਆ, ਇਹ ਵੀ ਆਪਾਂ ਨਸ਼ਿਆਂ ਦੇ ਵਿੱਚ ਨਿਕਲਣ ਵਾਸਤੇ ਪਲੇਅਰਾਂ ਨੂੰ ਵੀ ਪਲੇਅਰ ਵਧੀਆ ਬਣਨ, ਮੁੰਡੇ ਨਸ਼ਿਆਂ ਤੋਂ ਬਚਣ, ਇਸ ਕਰਕੇ ਆਪਾਂ ਕਰਾਉਣੇ ਆ। ਸੋ ਅਸੀਂ ਮੰਨਦੇ ਆ ਵੀ ਸਾਥੋਂ ਕੁਛ ਹੋ ਗਈ ਗਲਤੀ, ਅੱਗੇ ਤੋਂ ਅਸੀਂ ਇਹਨੂੰ ਸੁਧਾਰਾਂਗੇ ਤੇ ਹਰੇਕ ਸਾਲ ਅਸੀਂ ਟੂਰਨਾਮੈਂਟ, ਪਹਿਲਾਂ ਵੀ ਕਿਹਾ ਗਿਆ ਵੀ ਹਰੇਕ ਸਾਲ ਟੂਰਨਾਮੈਂਟ ਅਸੀਂ ਕਰਾਇਆ ਕਰਾਂਗੇ, ਪਰ ਜਿਹੜਾ ਵੀ ਉਹਨਾਂ ਯੋਗਦਾਨ ਆ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਸ਼ਾਸਨ ਨੂੰ ਕਿ ਉਹਨਾਂ ਦਾ ਯੋਗਦਾਨ ਅਸੀਂ ਜੋ ਵੀ ਹੈਗਾ ਕੋਈ ਤਨੋਂ ਮਨੋਂ ਤੋਂ ਸਭ ਕੁਝ ਵਾਪਸ ਕਰਾਂਗੇ। ਇਹ ਤੁਹਾਡੇ ਆਉਣ ਤੋਂ ਪਹਿਲਾਂ ਹੀ ਅਸੀਂ ਉਹਨਾਂ ਨੂੰ ਬੈਨ ਕਰਤਾ ਸੀ ਗਰਾਊਂਡ ਦੇ ਵਿੱਚੋਂ ਤੇ ਉਹਨਾਂ ਦੀ ਫਲੈਕਸੀਆਂ ਲਾਤੀਆਂ ਸੀ। ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਰਾਮਾ ਦੇ ਗਰਾਊਂਡ ਦੇ ਵਿੱਚ ਮੌਜੂਦ ਸਾਰੇ ਸਮੁੱਚੀ ਗ੍ਰਾਮ ਪੰਚਾਇਤ, ਕਲੱਬ ਦੇ ਕਮੇਟੀ ਮੈਂਬਰ, ਬਾਹਰੋਂ ਆਈਆਂ ਸੰਗਤਾਂ, ਖਿਡਾਰੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਦਰਮਿਆਨ ਤੇ ਪਿੰਡ ਵਾਲਿਆਂ ਦਰਮਿਆਨ ਇੱਕ ਬੇਨਤੀ ਲੈ ਕੇ ਆਇਆ। ਮੈਨੂੰ ਪਤਾ ਲੱਗਿਆ ਸੀ ਵੀ ਜਿਹੜਾ ਕੱਲ੍ਹ ਟੂਰਨਾਮੈਂਟ ਹੋ ਰਿਹਾ ਅਕੈਡਮੀਆਂ ਦਾ, ਉਹਦੇ ਵਿੱਚ ਇਸ ਪਿੰਡ ਦਾ ਇੱਕ ਮਨਦੀਪ ਸਿੰਘ ਨਾਂ ਦਾ ਬੰਦਾ ਜਿਹੜਾ ਸਮਗਲਰ ਆ ਨਸ਼ੇ ਦਾ, ਉਹਦਾ ਕੁਝ ਯੋਗਦਾਨ ਹੈਗਾ ਔਰ ਉਹਦੇ ਪਰਿਵਾਰ ਦੀਆਂ ਇੱਥੇ ਫਲੈਕਸੀਆਂ ਲੱਗੀਆਂ ਸੀ। ਉਹ ਮੈਂ ਕਮੇਟੀ ਵਾਲਿਆਂ ਨੂੰ ਬੇਨਤੀ ਕੀਤੀ ਆ ਔਰ ਇਹਨਾਂ ਨੇ ਉਹ ਫਲੈਕਸੀਆਂ ਲਾਹ ਤੀਆਂ। ਸਭ ਤੋਂ ਪਹਿਲਾਂ ਤਾਂ ਕਮੇਟੀ ਵਾਲਿਆਂ ਦਾ ਧੰਨਵਾਦ ਹੈ। ਦੂਜੀ ਮੇਰੀ ਬੇਨਤੀ ਇਹ ਹੈ ਕਮੇਟੀ ਵਾਲਿਆਂ ਨੂੰ ਵੀ ਉਸ ਬੰਦੇ ਦਾ ਜਿਹੜਾ ਯੋਗਦਾਨ ਜੋ ਵੀ ਆਇਆ ਉਹ ਵਾਪਸ ਕੀਤਾ ਜਾਵੇ। ਸਾਨੂੰ ਸਮਗਲਰਾਂ ਦੇ ਪੈਸਿਆਂ ਨਾਲ ਕਬੱਡੀ ਟੂਰਨਾਮੈਂਟ ਕਰਾਉਣ ਦੀ ਕੋਈ ਲੋੜ ਨਹੀਂ ਗੀ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਸਮਗਲਰ ਦੇ ਪਰਿਵਾਰ ਨੇ ਜਾਂ ਉਹਨਾਂ ਦੇ ਕੋਈ ਮਾੜੇ ਕੰਮ ਕਰਨ ਵਾਲੇ ਬੰਦਿਆਂ ਨੇ ਕੋਈ ਯੋਗਦਾਨ ਦਿੱਤਾ, ਉਹਨਾਂ ਨੂੰ ਵਾਪਸ ਕੀਤਾ ਜਾਵੇ। ਅੱਗੇ ਤੋਂ ਜਿੰਨੇ ਵੀ ਮੇਰੇ ਵੀਰ ਇਹ ਸਪੀਚ ਮੇਰੀ ਸੁਣ ਰਹੇ ਆ, ਕੋਈ ਪਾਸੇ ਪਿੰਡਾਂ ਤੋਂ ਆਏ ਆ ਜਾਂ ਕਿਸੇ ਵੀ ਜਰੀਏ ਸੁਣ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਕਿਸੇ ਵੀ ਖੇਡਾਂ ਦੇ ਕੰਮ ਦੇ ਵਿੱਚ ਕਿਸੇ ਮਾੜੇ ਬੰਦੇ ਦਾ ਯੋਗਦਾਨ ਨਾ ਪਾਇਆ ਜਾਵੇ। ਸੋ ਮੈਂ ਉਮੀਦ ਕਰਦਾ ਕਮੇਟੀ ਵਾਲਿਆਂ ਤੋਂ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ ਔਰ ਅੱਗੇ ਤੋਂ ਧਿਆਨ ਰੱਖਣਗੇ ਵੀ ਕਿਸੇ ਵੀ ਮਾੜੇ ਬੰਦੇ ਦਾ ਜਿਹੜਾ ਸਮਗਲਰ, ਖਾਸ ਕਰਕੇ ਨਸ਼ੇ ਦੇ ਸਮਗਲਰ ਦਾ, ਉਹ ਕਿਸੇ ਕਬੱਡੀ ਜਾਂ ਕਿਸੇ ਹੋਰ ਖੇਡ ਦੇ ਵਿੱਚ ਯੋਗਦਾਨ ਨਹੀਂ ਪਾਇਆ ਜਾਊਗਾ। ਧੰਨਵਾਦ ਜੀ।
ਗੁਰਮੇਲ ਜੀ, ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਇੱਕ ਕਬੱਡੀ ਮੈਚ ਦੇ ਦੌਰਾਨ ਕੁਝ ਨਸ਼ਾ ਤਸਕਰ ਦੇ ਪੋਸਟਰ ਲਵਾਏ ਔਰ ਫੰਡ ਵੀ ਵਾਪਸ ਕਰਾਇਆ। ਕੀ ਮਾਮਲਾ ਕੀ ਹੈ ਸਾਰਾ?
ਹਾਂਜੀ, ਪਿੰਡ ਸਾਡੇ ਥਾਣਾ ਬੱਧਨੀ ਕਲਾਂ ਦੇ ਇਲਾਕਾ ਦੇ ਵਿੱਚ ਰਾਮਾ ਪਿੰਡ ਪੈਂਦਾ ਜੀ। ਉੱਥੇ 17 ਤੇ 18 ਮਾਰਚ ਨੂੰ 2 ਦਿਨ ਦਾ ਟੂਰਨਾਮੈਂਟ ਸੀ। ਜਿਹੜਾ 17 ਮਾਰਚ ਵਾਲਾ ਸੀ ਉਹ ਪਿੰਡ ਵੱਲੋਂ ਕਰਾਇਆ ਗਿਆ ਸੀ। 18 ਮਾਰਚ ਵਾਲਾ ਜਿਹੜੇ ਬਾਹਰ NRI ਬੰਦੇ ਰਹਿੰਦੇ ਸੀ ਉਹਨਾਂ ਵੱਲੋਂ ਅਕੈਡਮੀਆਂ ਦੇ ਵੱਡੇ ਮੈਚ ਕਰਾਏ ਗਏ ਸੀ। 18 ਵਾਲੇ ਟੂਰਨਾਮੈਂਟ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇੱਕ ਇੱਥੋਂ ਦਾ ਸਮਗਲਰ ਹੈ ਮਨਦੀਪ ਸਿੰਘ ਪੁੱਤਰ ਰਾਜ ਸਿੰਘ, ਪਿੰਡ ਰਾਮਾ ਦਾ, ਉਹਦਾ ਕਰੀਬ 2 ਲੱਖ ਤੋਂ ਉੱਪਰ ਦਾ ਸਹਿਯੋਗ ਸੀਗਾ, ਉਹਨੇ ਦਿੱਤਾ ਕਮੇਟੀ ਨੂੰ ਤੇ ਉਹਦੇ ਪਰਿਵਾਰ ਦੇ ਪੋਸਟਰ ਲੱਗੇ ਹੋਏ ਸੀ ਉੱਥੇ। ਮੈਨੂੰ ਜਦੋਂ ਹੀ ਪਤਾ ਲੱਗਿਆ ਤੇ ਮੈਂ ਉੱਥੇ ਪਹੁੰਚਿਆ ਗਰਾਊਂਡ ਦੇ ਵਿੱਚ ਤੇ ਜਾ ਕੇ ਟੂਰਨਾਮੈਂਟ ਕਮੇਟੀ ਨਾਲ ਗੱਲ ਕੀਤੀ। ਉਹਨਾਂ ਨੂੰ ਇਮੀਡੀਏਟਲੀ ਜਿਹੜੇ ਉਹਦੇ ਪਰਿਵਾਰ ਦੇ ਬੋਰਡ ਸੀਗੇ ਸਮਗਲਰ ਦੇ, ਉਹਨੂੰ ਰਿਮੂਵ ਕਰਾਇਆ ਜੀ ਤੇ ਟੂਰਨਾਮੈਂਟ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਕਿਹਾ ਵੀ ਇਹਦੇ ਸਮਗਲਰ ਦੇ ਹੁਣੇ ਪੈਸੇ ਵਾਪਸ ਕਰੋ, ਜੇ ਟੂਰਨਾਮੈਂਟ ਕਰਾਉਣਾ ਤਾਂ, ਨਹੀਂ ਅਸੀਂ ਟੂਰਨਾਮੈਂਟ ਨਹੀਂ ਹੋਣ ਦੇਣਾ। ਕਮੇਟੀ ਇਸ ਗੱਲ ਤੇ ਸਹਿਮਤ ਹੋਈ ਹੈ। ਉਹਨਾਂ ਨੇ ਸਮਗਲਰ ਦਾ ਜੋ ਵੀ ਯੋਗਦਾਨ ਸੀਗਾ ਉਹ ਉਹਨਾਂ ਨੂੰ ਵਾਪਸ ਕਰਤਾ ਔਰ ਉਹਦੇ ਬਾਪ ਨੂੰ ਮੈਂ ਕਿਹਾ ਵੀ ਤੇਰਾ ਟੂਰਨਾਮੈਂਟ ਦੇ ਵਿੱਚ ਸਮਗਲਰ ਦਾ ਪਰਿਵਾਰ ਨਹੀਂ ਹੋਊਗਾ, ਤੁਸੀਂ ਇੱਥੋਂ ਜਾ ਸਕਦੇ ਹੋ। ਉਹ ਅਸੀਂ ਜਿਹੜੇ ਬੋਰਡ ਸੀਗੇ ਉਹ ਰਿਮੂਵ ਕਰਵਾਤੇ, ਫਲੈਕਸੀ ਬੋਰਡ, ਤੇ ਪੈਸੇ ਵਾਪਸ ਕਰਾਉਣ ਤੋਂ ਬਾਅਦ ਹੀ ਕੱਲ੍ਹ ਫੇਰ ਟੂਰਨਾਮੈਂਟ ਹੋਇਆ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਜੀ ਇਸ ਬੰਦੇ ਦੇ ਉੱਤੇ?
ਇਸ ਤੇ ਕੁੱਲ 6 ਮੁਕੱਦਮੇ ਦਰਜ ਹੈ ਜੀ। 6 ਦੇ ਵਿੱਚ ਇੱਕ ਮੁਕੱਦਮਾ ਲੜਾਈ ਦਾ ਔਰ ਬਾਕੀ ਜਿਹੜੇ 5 ਮੁਕੱਦਮੇ ਆ ਉਹ ਹੈਰੋਇਨ ਦੇ ਆ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇੱਕ ਦੀਨਾ ਨਗਰ ਥਾਣੇ 17 ਕਿਲੋ 900 ਗ੍ਰਾਮ ਹੈਰੋਇਨ ਦਾ ਪਲੱਸ ਪਿਸਟਲ ਹੈ। ਇੱਕ ਥਾਣੇ ਅਜੀਤਵਾਲ 1 ਕਿਲੋ ਹੈਰੋਇਨ ਦਾ ਜੀ। ਡਿਵੀਜ਼ਨ ਨੰਬਰ ਈ ਅੰਮ੍ਰਿਤਸਰ ਸਾਹਿਬ, ਉੱਥੇ 1.5 ਕਿਲੋ ਹੈਰੋਇਨ ਦਾ, ਬੁਢਲਾਡੇ 150 ਗ੍ਰਾਮ ਹੈਰੋਇਨ ਦਾ ਜੀ। ਸਿਟੀ 2 ਮਾਨਸਾ 1 ਕਿਲੋ 750 ਗ੍ਰਾਮ ਦਾ। ਕੁੱਲ 5 ਇਹਦੇ ਖਿਲਾਫ ਹੈਰੋਇਨ ਦੇ ਕਮਰਸ਼ੀਅਲ ਰਿਕਵਰੀ ਦੇ ਮੁਕੱਦਮੇ ਦਰਜ ਹੈ ਜੀ।
ਇਹ ਰਹਿਣ ਵਾਲਾ ਕਿੱਥੋਂ ਜੀ, ਕਿੱਥੇ ਰਹਿੰਦਾ ਜੀ ਇਹ?
ਇਹ ਬੇਸਿਕਲੀ ਪਿੰਡ ਰਾਮੇ ਦਾ ਰਹਿਣ ਵਾਲਾ, ਪਰ ਅੱਜ ਕੱਲ੍ਹ ਇਹ ਵਿਦੇਸ਼ ਚਲਾ ਗਿਆ। ਵਿਦੇਸ਼ ਦੇ ਵਿੱਚੋਂ ਹੀ ਇਹ ਫੰਡਿੰਗ ਕਰਵਾ ਕੇ ਸਮਗਲਿੰਗ ਕਰ ਰਿਹਾ ਜੀ।
ਇਹ ਜਿਹੜਾ ਟੂਰਨਾਮੈਂਟ 'ਚ ਕਿੰਨਾ ਫੰਡ ਦਿੱਤਾ ਸੀਗਾ ਜੀ ਇਹਨੇ?
ਇਹ 2 ਲੱਖ ਤੋਂ ਉੱਪਰ ਦਾ ਦਿੱਤਾ ਸੀਗਾ ਜੀ।
ਤੇ ਕੀ ਚੇਤਾਵਨੀ ਕੀ ਹੈ ਜੀ ਜਿਹੜੇ ਲੋਕ ਇਸ ਤਰ੍ਹਾਂ?
ਚੇਤਾਵਨੀ ਹੈ ਜੀ, ਚੇਤਾਵਨੀ ਪਲੱਸ ਅਪੀਲ ਹੈ ਜੀ। ਚੇਤਾਵਨੀ ਤਾਂ ਸਮਗਲਰਾਂ ਨੂੰ ਹੈ ਵੀ ਸੁਧਰ ਜਾਓ ਤੇ ਅਪੀਲ ਜਿਹੜੇ ਕਲੱਬਾਂ ਨੂੰ ਹੈ ਵੀ ਇਹੋ ਜਿਹੇ ਮਾੜੇ ਬੰਦੇ ਤੋਂ, ਸਮਗਲਰ ਦੇ ਬੰਦੇ ਤੋਂ ਜਿਹੜੀ ਖੇਡਾਂ ਦੇ ਕੰਮ ਵਿੱਚ ਬਿਲਕੁਲ ਯੋਗਦਾਨ ਨਾ ਪਵਾਓ। ਮਾੜੇ ਬੰਦਿਆਂ ਦੀ ਜਿਹੜੀ ਹੈ ਜਿੱਥੇ ਜਗ੍ਹਾ ਇਹਨਾਂ ਨੂੰ ਉੱਥੇ ਰਹਿਣ ਦਿਓ। ਸਮਾਜ ਦੇ ਵਿੱਚ ਇਹਨਾਂ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ ਸਮਗਲਰਾਂ ਦਾ।
ਕੱਲ੍ਹ ਮੰਤਰੀ ਜੀ ਸੋਨ ਜੀ ਵੱਲੋਂ ਵੀ ਇੱਕ ਕਿਹਾ ਗਿਆ ਹੈਗਾ, ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈਗੀ ਹੈ, ਉਹਨਾਂ ਦੇ ਘਰਾਂ 'ਤੇ ਬੁਲਡੋਜ਼ਰ ਚਲਾਇਆ ਜਾਏਗਾ। ਕੀ ਇਹਨਾਂ ਦੇ ਘਰਾਂ 'ਤੇ ਸਹੀ ਬੁਲਡੋਜ਼ਰ ਚਲਾਇਆ ਜਾਏਗਾ?
ਇਹਦੀ ਪ੍ਰਾਪਰਟੀ ਅਸੀਂ ਸਾਰੀ ਸਟੱਡੀ ਕਰ ਰਹੇ ਹਾਂ ਜੀ, ਠੀਕ ਹੈ। ਉਹਨੂੰ ਜੋ ਕਾਨੂੰਨ ਮੁਤਾਬਕ ਬਣਦਾ ਹੋਇਆ ਉਹਨੇ ਸਭ ਤੋਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਊਗੀ। ਮੇਰੀ ਸਮਗਲਰਾਂ ਨੂੰ ਖਾਸ ਕਰਕੇ ਚੇਤਾਵਨੀ ਹੈ ਵੀ ਜਿਹੜੇ ਇਹ ਸਮਗਲਰ ਨਸ਼ਿਆਂ ਦੀ ਸਮਗਲਿੰਗ ਕਰਕੇ ਲੋਕਾਂ ਦੇ ਪੁੱਤ ਮਾਰ ਰਹੇ ਹੈ, ਲੋਕਾਂ ਦੇ ਪੁੱਤਾਂ ਨੂੰ ਮਾੜੇ ਕੰਮਾਂ ਤੇ ਲਾ ਰਹੇ ਹੈ ਔਰ ਨਸ਼ੇ ਦੀ ਸਮਗਲਿੰਗ ਕਰਕੇ ਜਿਹੜੇ ਪੈਸੇ ਕਮਾ ਕੇ ਤੇ ਇਹ ਧਰਮਾਤਮਾ ਬਣ ਰਹੇ ਆ, ਧਰਮੀ ਬਣ ਕੇ ਤੇ ਕਬੱਡੀ ਟੂਰਨਾਮੈਂਟ ਕਰਵਾ ਰਹੇ ਆ, ਇਹਨਾਂ ਨੂੰ ਇਸ ਤਰ੍ਹਾਂ ਹਾਈਲਾਈਟ ਨਹੀਂ ਹੋਣ ਦਿੱਤਾ ਜਾਊਗਾ। ਬਿਲਕੁਲ ਸਾਰੇ ਜਿਹੜੇ ਕਲੱਬਾਂ ਨੂੰ ਇਹ ਜਿਹੜੀ ਬੇਨਤੀ ਹੈ ਵੀ ਇਹੋ ਜਿਹੇ ਬੰਦਿਆਂ ਤੋਂ ਬਿਲਕੁਲ ਸਹਿਯੋਗ ਨਾ ਲਿਆ ਜਾਵੇ।